ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ peera Fakira di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ khwaja ਪੀਰ ਦੀ ਸਾਧਨਾ ਲੈ ਕੇ ਹਾਜ਼ਰ ਹੋਇਆ ਹਾਂ। ਖਵਾਜਾ ਪੀਰ ਜੀ ਨੂੰ ਕਿਵੇਂ ਪ੍ਰਸੰਨ ਕੀਤਾ ਜਾ ਸਕਦਾ ਹੈ, ਕਿਵੇਂ ਖੁਸ਼ ਕਰਨਾ ਹੈ, ਅੱਜ ਦੀ ਇਸ ਵੀਡੀਓ ਵਿੱਚ ਮੈਂ ਆਪ ਸਭ ਨੂੰ ਦੱਸਾਂਗਾ। ਦੋਸਤੋ, ਇਸ ਸਾਧਨਾ ਨੂੰ ਸਾਰੀਆਂ ਸੁਲੇਮਾਨੀ ਸਾਧਨਾਵਾਂ ਦਾ ਆਧਾਰ ਮੰਨਿਆ ਜਾਂਦਾ ਹੈ। ਕੋਈ ਵੀ ਮੁਸਲਿਮ ਸਾਧਨਾ ਕਰਨੀ ਹੈ ਤਾਂ ਸਭ ਤੋਂ ਪਹਿਲਾਂ ਇਹ ਸਾਧਨਾ ਕਰਨੀ ਚਾਹੀਦੀ ਹੈ, ਕਿਉਂਕਿ ਜੇਕਰ ਆਪਾਂ ਕਿਸੇ ਵੀ ਮੁਸਲਿਮ ਸਾਧਨਾ ਨੂੰ ਕਰਨ ਤੋਂ ਪਹਿਲਾਂ ਅੱਜ ਜਿਹੜੀ ਮੈਂ ਤੁਹਾਨੂੰ ਸਾਧਨਾ ਦੱਸਾਂਗਾ ਉਹ ਸਾਧਨਾ ਕਰਦੇ ਹਾਂ, ਤਾਂ ਫਿਰ ਆਪਾਂ ਕੋਈ ਵੀ ਮੁਸਲਿਮ ਸਾਧਨਾ ਕਰਦੇ ਹਾਂ ਤਾਂ ਆਪਾਂ ਨੂੰ ਉਸ ਦੇ ਵਿੱਚ ਕੋਈ ਵੀ ਕਠਿਨਾਈ, ਕੋਈ ਵੀ ਡਰ ਭੈ ਜਾਂ ਕੋਈ ਵੀ ਬਾਧਾ ਨਹੀਂ ਆਵੇਗੀ ਅਤੇ ਆਪਾਂ ਆਪਣੀ ਸਾਧਨਾ ਵਿੱਚ ਜ਼ਰੂਰ ਹੀ ਸਫਲ ਹੋਵਾਂਗੇ। ਦੋਸਤੋ, ਖਵਾਜਾ ਪੀਰ ਜੀ ਨੂੰ ਜਲ ਦਾ ਦੇਵਤਾ ਮੰਨਿਆ ਜਾਂਦਾ ਹੈ, ਜਲ ਦਾ ਪੀਰ ਮੰਨਿਆ ਜਾਂਦਾ ਆ ਅਤੇ ਕਿਹਾ ਜਾਂਦਾ ਹੈ ਕਿ ਜੇਕਰ ਆਪਾਂ ਖਵਾਜਾ ਪੀਰ ਜੀ ਨੂੰ ਸਿੱਧ ਕਰ ਲਿਆ ਤਾਂ ਬਾਕੀ ਪੀਰਾਂ ਦੀ ਵੀ ਕਿਰਪਾ ਆਪਣੇ ਉੱਤੇ ਹੋਣੀ ਸ਼ੁਰੂ ਹੋ ਜਾਂਦੀ ਆ। ਦੋਸਤੋ, ਇਸ ਸਾਧਨਾ ਨੂੰ ਕਰਨ ਦੇ ਨਾਲ ਖਵਾਜਾ ਪੀਰ ਜੀ ਦੇ ਦਰਸ਼ਨ ਵੀ ਹੁੰਦੇ ਆ, ਪਰ ਆਪਾਂ ਨੂੰ ਇੱਕ ਮਨ ਚਿੱਤ ਹੋ ਕੇ ਇਸ ਸਾਧਨਾ ਨੂੰ ਕਰਨਾ ਪੈਂਦਾ ਹੈ। ਬਿਲਕੁਲ ਧਿਆਨ ਲਗਾ ਕੇ ਮੰਤਰ ਜਾਪ ਕਰਨਾ ਪੈਂਦਾ ਹੈ। ਜੇਕਰ ਆਪਾਂ ਚਾਹੁੰਦੇ ਹਾਂ ਕਿ ਖਵਾਜਾ ਪੀਰ ਜੀ ਦੇ ਦਰਸ਼ਨ ਹੋ ਜਾਣ ਤਾਂ ਇੱਕ ਮਨ ਚਿੱਤ ਹੋ ਕੇ ਸਾਨੂੰ ਇਹ ਸਾਧਨਾ ਕਰਨੀ ਪਵੇਗੀ। ਦੋਸਤੋ, 2200 ਖਵਾਜਾ ਮੰਨੇ ਜਾਂਦੇ ਨੇ। ਕਈ ਲੋਕ 2200 ਖਵਾਜਾ ਦੀ ਸਿੱਧੀ ਇੱਕ ਵਾਰ 'ਚ ਹੀ ਕਰਦੇ ਆ, ਪਰ ਇਹ ਸਿੱਧੀ ਬਹੁਤ ਹੀ ਖਤਰਨਾਕ ਹੁੰਦੀ ਆ, ਬਹੁਤ ਹੀ ਉਗਰ ਇਹ ਸਾਧਨਾ ਹੁੰਦੀ ਆ। ਇਸ ਲਈ ਉਸ ਸਾਧਨਾ ਬਾਰੇ ਤੁਹਾਨੂੰ ਦੱਸਣਾ ਉਚਿਤ ਨਹੀਂ ਸਮਝ ਰਹੇ। ਦੋਸਤੋ, ਇਹ ਵੀ ਦੇਖਣ ਵਿੱਚ ਆਇਆ, ਜਿਹੜਾ ਵੀ ਸ਼ਖਸ ਇਸ ਸਾਧਨਾ ਨੂੰ ਕਰਦਾ ਆ ਉਹਦਾ ਤਾਲੁਕ, ਉਹਦਾ ਸੰਬੰਧ ਦੂਸਰੀ ਦੁਨੀਆ ਦੇ ਨਾਲ ਵੀ ਹੋ ਜਾਂਦਾ ਆ। ਸੋ ਦੋਸਤੋ, ਸਭ ਤੋਂ ਪਹਿਲਾਂ ਮੈਂ ਆਪ ਸਭ ਨੂੰ ਖਵਾਜਾ ਪੀਰ ਜੀ ਦਾ ਮੰਤਰ ਦੱਸ ਦਿੰਦਾ ਹਾਂ। ਆਪ ਸਭ ਨੇ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਇਸ ਮੰਤਰ ਨੂੰ ਨੋਟ ਕਰ ਲੈਣਾ ਹੈ। ਹੁਣ ਤੁਸੀਂ ਮੰਤਰ ਸੁਣ ਲਵੋ ਤੇ ਨੋਟ ਕਰ ਲਵੋ। ਜਾਗ ਜਾਗ ਜਿੰਦਾ ਪੀਰ ਜਾਗ ਰੇ, 700 ਕਾਮ ਛੋੜ ਕੇ ਮੇਰਾ ਕਾਮ ਕਰੋ ਰੇ, ਵਾਸਤੇ ਹਬੀਬ ਦੇਵ ਕੇ। ਸੋ ਦੋਸਤੋ, ਇਹ ਹੈ ਮੰਤਰ। ਮੈਂ ਆਪ ਸਭ ਨੂੰ ਇੱਕ ਵਾਰ ਫਿਰ ਤੋਂ ਮੰਤਰ ਬੋਲ ਕੇ ਦੱਸ ਦਿੰਦਾ ਹਾਂ। ਆਪ ਸਭ ਨੇ ਇੱਕ ਵਾਰ ਫਿਰ ਤੋਂ ਇਸ ਮੰਤਰ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਨੋਟ ਕਰ ਲੈਣਾ ਹੈ। ਜਾਗ ਜਾਗ ਜਿੰਦਾ ਪੀਰ ਜਾਗ ਰੇ, 700 ਕਾਮ ਛੋੜ ਕੇ ਮੇਰਾ ਕਾਮ ਕਰੋ ਰੇ, ਵਾਸਤੇ ਹਬੀਬ ਦੇਵ ਕੇ। ਸੋ ਦੋਸਤੋ, ਇਹ ਹੈ ਮੰਤਰ। ਇਹ ਸਿਰਫ ਇੰਨਾ ਹੀ ਮੰਤਰ ਹੈ, ਬਹੁਤ ਹੀ ਛੋਟਾ ਜਿਹਾ ਮੰਤਰ ਆ, ਪਰ ਇਸ ਦੀ ਸ਼ਕਤੀ ਬਹੁਤ ਵੱਡੀ ਹੈ। ਆਪ ਸਭ ਨੇ ਚੰਗੀ ਤਰ੍ਹਾਂ ਇਸ ਮੰਤਰ ਨੂੰ ਪਹਿਲਾਂ ਕੰਠ ਕਰ ਲੈਣਾ ਹੈ, ਯਾਦ ਕਰ ਲੈਣਾ ਹੈ। ਛੋਟਾ ਮੰਤਰ ਹੈ, ਇਸ ਲਈ ਯਾਦ ਵੀ ਆਸਾਨੀ ਨਾਲ ਹੋ ਜਾਵੇਗਾ। ਯਾਦ ਕਰਨ ਤੋਂ ਬਾਅਦ ਹੀ ਤੁਸੀਂ ਇਸ ਮੰਤਰ ਦੀ ਸਾਧਨਾ ਕਿਸੇ ਵੀ ਐਤਵਾਰ ਤੋਂ ਸ਼ੁਰੂ ਕਰ ਸਕਦੇ ਹਾਂ। ਦੋਸਤੋ, ਇਸ ਸਾਧਨਾ ਦੀ ਜੋ ਵਿਧੀ ਹੈ ਉਹ ਹੈ ਕਿ ਤੁਸੀਂ ਜਲ ਦੇ ਕਿਨਾਰੇ ਬੈਠ ਕੇ ਸਾਧਨਾ ਨੂੰ ਕਰਨਾ ਹੈ ਜਾਂ ਫਿਰ ਜਲ ਦੇ ਵਿੱਚ ਖੜ੍ਹੇ ਹੋ ਕੇ ਇਸ ਸਾਧਨਾ ਨੂੰ ਕਰਨਾ ਹੈ। ਇਹ ਤੁਹਾਡੀ ਇੱਛਾ ਹੈ, ਤੁਸੀਂ ਜਲ ਦੇ ਕਿਨਾਰੇ ਬੈਠ ਕੇ ਕਰਨੀ ਹੈ ਜਾਂ ਜਲ ਦੇ ਵਿੱਚ ਖੜ੍ਹੇ ਹੋ ਕੇ ਇਹ ਸਾਧਨਾ ਕਰਨੀ ਹੈ। ਦੋਸਤੋ, ਹਰ ਰੋਜ਼ ਤੁਸੀਂ ਆਪਣੇ ਘਰੋਂ ਹੀ ਮਿੱਠੇ ਚਾਵਲ ਬਣਾ ਕੇ ਲੈ ਕੇ ਜਾਣੇ ਆ, ਨਿਆਜ਼ ਬਣਾ ਕੇ ਲੈ ਕੇ ਜਾਣੀ ਆ ਅਤੇ ਦਲੀਆ ਬਣਾ ਕੇ ਲੈ ਕੇ ਜਾਣਾ ਆ। ਮੰਤਰ ਜਾਪ ਕਰਨ ਤੋਂ ਬਾਅਦ ਤੁਸੀਂ ਉਹ ਦਲੀਆ ਅਤੇ ਮਿੱਠੇ ਚਾਵਲ ਜਲ ਦੇ ਵਿੱਚ ਜਲ ਪ੍ਰਵਾਹ ਕਰ ਦੇਣੇ ਆ। ਮੰਤਰ ਜਾਪ ਕਰਨ ਵੇਲੇ ਕੋਲ ਅਗਰਬੱਤੀ ਜ਼ਰੂਰ ਜਗਾਉਣੀ ਆ ਅਤੇ khwaja ਪੀਰ ਜੀ ਦੇ ਨਾਮ ਦਾ ਚਿਰਾਗ ਜ਼ਰੂਰ ਰੋਸ਼ਨ ਕਰਨਾ ਆ। ਜੇਕਰ ਤੁਸੀਂ ਜਲ ਦੇ ਕਿਨਾਰੇ ਬੈਠ ਕੇ ਸਾਧਨਾ ਕਰਦੇ ਆ ਤਾਂ ਪਹਿਲਾਂ ਆਸਣ ਦਾ ਜਾਪ ਕਰਨਾ ਹੈ, ਉਸ ਤੋਂ ਬਾਅਦ ਸਰੀਰ ਕੀਲਣ ਮੰਤਰ ਦਾ ਜਾਪ ਕਰਕੇ ਸਾਧਨਾ ਸ਼ੁਰੂ ਕਰਨੀ ਹੈ। ਜੇਕਰ ਪਾਣੀ ਦੇ ਵਿੱਚ ਖੜ੍ਹੇ ਹੋ ਕੇ ਸਾਧਨਾ ਕਰ ਰਹੇ ਹੋ ਤਾਂ ਸਿਰਫ ਸਰੀਰ ਕੀਲਣ ਹੀ ਮੰਤਰ ਦਾ ਜਾਪ ਕਰ ਲੈਣਾ ਹੈ। ਉਸ ਤੋਂ ਬਾਅਦ khwaja ਪੀਰ ਜੀ ਦੇ ਇਸ ਮੰਤਰ ਨੂੰ ਜਪਣਾ ਸ਼ੁਰੂ ਕਰਨਾ ਹੈ। ਦੋਸਤੋ, ਜੇਕਰ ਸਾਧਨਾ ਕਰਨ ਵੇਲੇ ਤੁਸੀਂ ਮੰਤਰ ਜਾਪ ਕਰ ਰਹੇ ਆ ਤਾਂ ਤੁਹਾਨੂੰ ਕੋਈ ਡਰਾਵਨਾ ਅਨੁਭਵ ਹੁੰਦਾ ਹੈ ਤਾਂ ਤੁਸੀਂ ਬਿਲਕੁਲ ਵੀ ਨਹੀਂ ਡਰਨਾ ਹੈ, ਕਿਉਂਕਿ ਇਹ ਸਿੱਧੀ ਦੀ ਨਿਸ਼ਾਨੀ ਹੁੰਦੀ ਹੈ। ਦੋਸਤੋ, ਹਰ ਰੋਜ਼ ਤੁਸੀਂ 11 ਮਾਲਾ ਦਾ ਜਾਪ ਕਰਨਾ ਹੈ। ਇਹ ਜਾਪ ਤੁਸੀਂ ਸ਼ਾਮ ਦੇ ਸਮੇਂ ਕਰਨਾ ਹੈ। ਜਿੰਨੇ ਵਜੇ ਤੁਸੀਂ ਪਹਿਲੇ ਦਿਨ ਤੋਂ ਜਾਪ ਕਰਨਾ ਸ਼ੁਰੂ ਕਰ ਦਿੱਤਾ ਹੈ, ਹਰ ਰੋਜ਼ ਉਸੇ ਸਮੇਂ ਜਾ ਕੇ ਜਾਪ ਕਰਨਾ ਹੈ। 41 ਦਿਨ ਦੀ ਇਹ ਸਾਧਨਾ ਹੈ। 100 ਮਣਕਿਆਂ ਵਾਲੀ ਮਾਲਾ 'ਤੇ ਤੁਸੀਂ ਇਸ ਮੰਤਰ ਦਾ ਜਾਪ ਕਰਨਾ ਹੈ। ਹਰ ਰੋਜ਼ 11 ਮਾਲਾ ਦਾ ਜਾਪ ਕਰਨਾ ਹੈ ਅਤੇ ਆਖਰੀ ਦਿਨ ਜੇਕਰ khwaja ਪੀਰ ਜੀ ਤੁਹਾਨੂੰ ਦਰਸ਼ਨ ਦਿੰਦੇ ਨੇ ਤਾਂ ਤੁਸੀਂ ਉਹਨਾਂ ਤੋਂ ਬਚਨ ਲੈ ਲੈਣਾ ਹੈ ਕਿ ਜਦ ਵੀ ਤੁਸੀਂ khwaja ਪੀਰ ਨੂੰ ਯਾਦ ਕਰੋ, ਉਹ ਤੁਹਾਡੇ ਸਾਹਮਣੇ ਆ ਕੇ ਤੁਹਾਨੂੰ ਦਰਸ਼ਨ ਦੇਣ। ਇਸ ਤਰ੍ਹਾਂ ਤੁਸੀਂ ਬਚਨ ਲੈ ਲੈਣਾ ਹੈ। ਜੇਕਰ ਪਾਣੀ ਵਿੱਚੋਂ ਤੁਹਾਨੂੰ ਕੋਈ ਵੀ ਆਵਾਜ਼ ਆਵੇ ਤਾਂ ਉਹ ਆਵਾਜ਼ ਵੀ ਤੁਸੀਂ ਧਿਆਨ ਨਾਲ ਸੁਣਨੀ ਹੈ। ਉਹ ਵੀ khwaja ਪੀਰ ਜੀ ਦਾ ਕੋਈ ਸੰਕੇਤ, ਸੰਦੇਸ਼ ਹੋ ਸਕਦਾ ਹੈ। ਦੋਸਤੋ, ਜਿਹੜੇ ਵੀ ਅਨੁਭਵ ਤੁਹਾਨੂੰ ਸਾਧਨਾ ਕਰਨ ਦੇ ਦੌਰਾਨ ਹੋਣ, ਉਹ ਤੁਸੀਂ ਕਿਸੇ ਨੂੰ ਵੀ ਦੱਸਣੇ ਨਹੀਂ ਹਨ। ਉਹਨਾਂ ਚੀਜ਼ਾਂ ਨੂੰ ਗੁਪਤ ਰੱਖਣਾ ਹੈ ਅਤੇ ਸਾਧਨਾ ਨੂੰ ਵੀ ਗੁਪਤ ਰੱਖ ਕੇ ਹੀ ਕਰਨਾ ਹੈ। ਕਿਸੇ ਕੋਲ ਵੀ ਇਹ ਸਾਧਨਾ ਦੀ ਚਰਚਾ ਨਹੀਂ ਕਰਨੀ, ਗੱਲਬਾਤ ਨਹੀਂ ਕਰਨੀ। ਇੱਕ ਮਨ ਚਿੱਤ ਹੋ ਕੇ ਇਕਾਗਰਤਾ ਦੇ ਨਾਲ ਇਸ ਸਾਧਨਾ ਨੂੰ ਕਰਨਾ ਹੈ। khwaja ਪੀਰ ਜੀ ਦੀ ਕਿਰਪਾ ਤੁਹਾਡੇ 'ਤੇ ਜ਼ਰੂਰ ਹੋਵੇਗੀ। ਬਸ ਤੁਸੀਂ ਉਹਨਾਂ 'ਤੇ ਭਰੋਸਾ ਰੱਖ ਕੇ, ਯਕੀਨ ਰੱਖ ਕੇ ਇਸ ਮੰਤਰ ਦਾ, ਇਸ ਕਲਮੇ ਦਾ ਜਾਪ ਕਰਨਾ ਹੈ। ਇਨਸ਼ਾਅੱਲਾ ਤੁਹਾਡੀ ਹਰ ਇੱਕ ਆਸ ਮੁਰਾਦ ਪੂਰੀ ਜ਼ਰੂਰ ਹੋਵੇਗੀ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ 'ਤੇ ਪ੍ਰੈਸ ਕਰਕੇ ਆਲ 'ਤੇ ਕਲਿੱਕ ਕਰਨਾ ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ, ਫਰਿਆਦ, ਅਮਲ, ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।